ਜੇਕਰ ਕੋਈ ਭੈਣ ਭਰਾ ਆਪਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਤੇ ਇਨਵੈਸਟਮੈਂਟ ਤੁਹਾਡੀ ਹੈਗੀ ਪੱਚੀ ਤੋਂ ਤੀਹ ਲੱਖ ਰੁਪਇਆ, ਤਾਂ ਗਾਰੰਟੀ ਦੇ ਨਾਲ ਅਸਟਾਮ ਤੇ ਲਿਖ ਕੇ ਜਿਹੜਾ ਆਪਾਂ ਕਹੀਏ ਇਹ ਭਰਾ ਤੁਹਾਨੂੰ ਗਾਰੰਟੀ ਦਿੰਦੇ ਆ ਮਕੈਨੀਕਲ ਵਰਲਡ ਵਾਲੇ ਕਿ ਤੁਹਾਨੂੰ ਇੱਕ ਮਹੀਨੇ ਦਾ ਇੱਕ ਲੱਖ ਰੁਪਇਆ ਘੱਟੋ ਘੱਟ ਬਣਾ ਕੇ ਦੇਵਾਂਗੇ। ਤੇ ਜਿਵੇਂ ਮੁੰਡਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕੈਨੇਡਾ ਤੋਂ ਆ ਕੇ ਨੇ ਇਨਵੈਸਟਮੈਂਟ ਕੀਤੀ ਹੈ, ਤੁਸੀਂ ਚਾਹੇ ਕਿਸੇ ਦੇਸ਼ ਦੇ ਵਿੱਚ ਬੈਠੇ ਹੋ, ਸੋਚ ਰਹੇ ਹੋ ਆਪਦੇ ਪਿੰਡ ਦੇ ਖਾਬ ਲੈ ਰਹੇ ਹੋ ਕਿ ਯਾਰ ਜੇ ਕੋਈ ਮੇਰਾ ਕੰਮ ਚੱਲਵੇ ਪੰਜਾਬ, ਸ਼ਾਇਦ ਮੈਂ ਆਪਦਾ ਟੱਬਰ ਪੰਜਾਬ ਮੋੜ ਲਵਾਂ। ਬਈ ਇਹ ਗੱਲਾਂ ਸਹੀ ਹੈ ਤੇ ਗਲਤ ਹੈ?
ਮੈਂ ਕਿਹਾ ਭਾਜੀ, ਬਕਾਇਦਾ ਅਸਟਾਮ ਦੇ ਉੱਪਰ ਲਿਖ ਕੇ ਦਵਾਂਗੇ। ਇੱਕ ਲੱਖ ਰੁਪਇਆ ਤਾਂ ਘੱਟ ਤੋਂ ਘੱਟ ਦੀ ਗੱਲ ਕਰ ਰਹੇ ਹਾਂ। ਸਾਡੇ ਨਾਲ ਰਹਿ ਗਏ ਲੋਕ ਲੱਖ ਰੁਪਇਆ ਕਮਾ ਰਹੇ ਆ। ਇੱਕ ਲੱਖ ਦੀ ਗਾਰੰਟੀ ਤਾਂ ਅਸੀਂ ਅਸਟਾਮ ਦੇ ਉੱਪਰ ਦੇ ਦਾਂਗੇ ਜੀ।
ਠੀਕ ਆ। ਆ ਬਾਈ ਤੋਂ ਪੁੱਛਦਾ, ਬਾਈ ਤੁਹਾਡਾ ਕਿਹੜਾ ਪਿੰਡ ਆ, ਤੁਸੀਂ ਕਿੰਨੇ ਇਨਵੈਸਟਮੈਂਟ ਕੀਤੀ ਆ, ਕਿੱਥੋਂ ਆਏ ਹੋ?
ਮੇਰਾ ਪਿੰਡ ਹੈ ਜੀ ਝਬੇਲ ਵਾਲੀ। ਮੈਂ ਕੈਨੇਡਾ ਦਾ ਪੀਆਰ ਹੈਗਾ ਤੇ ਮੈਂ ਬਾਈਆਂ ਦੀ ਇੰਟਰਵਿਊ ਦੇਖੀ ਸੀ, ਸਾਰੀਆਂ ਵੀਡੀਓ ਪ੍ਰੋਪਰ ਦੇਖ ਕੇ ਫਿਰ ਮੈਂ ਇੱਥੇ ਇਨਵੈਸਟਮੈਂਟ ਕਰਦਾ ਸੋਚਿਆ। ਮੈਂ ਇੱਥੇ ਤਕਰੀਬਨ ਅ, ਜਿਹੜਾ ਬਾਈਆਂ ਤੋਂ ਡੀਲਰਸ਼ਿਪ ਲਈ ਆ, ਉਹ ਤੀਹ ਲੱਖ ਦੀ ਇਨਵੈਸਟਮੈਂਟ ਲਈ ਹੈ।
ਅਤੇ ਕੰਮ ਕਿਵੇਂ ਆ ਬਾਈ, ਕਿੰਨਾ ਕੁ ਸਪੋਰਟ ਆ ਤੁਹਾਨੂੰ?
ਬਾਈਆਂ ਦੀ ਪੂਰੀ ਸਪੋਰਟ ਆ। ਜਿਸ ਦਿਨ ਓਪਨਿੰਗ ਕੀਤੀ ਸੀ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹ ਬਾਈ ਹਫਤੇ ਦੇ ਤਕਰੀਬਨ ਦੋ ਤਿੰਨ ਚੱਕਰ ਮਾਰ ਜਾਂਦੇ ਨੇ।
ਤੇ ਨਾਲ ਇਹਨਾਂ ਦੇ ਮਕੈਨੀਕਲ ਵਗੈਰਾ ਆਉਂਦੇ ਰਹਿੰਦੇ ਆ ਤੁਹਾਨੂੰ ਸਿਖਾਉਣ?
ਹਾਂਜੀ, ਸਾਰੇ ਸਾਰੇ ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਟ੍ਰੇਨਿੰਗ ਹੁੰਦੀ ਆ। ਸਾਰੇ ਮਕੈਨਿਕਾਂ ਨੂੰ ਪ੍ਰੋਪਰ ਤਰੀਕੇ ਨਾਲ ਸਾਰੀਆਂ ਮਸ਼ੀਨਾਂ ਦੀ ਟ੍ਰੇਨਿੰਗ ਦਿੰਦੇ ਨੇ।
ਤੇ ਮਕੈ ਮੈਂ ਆਉਣ ਲੱਗ ਗਈ ਵੀ ਭਾਈ ਆਪਾਂ ਨੂੰ ਇਨਵੈਸਟ- ਜਿਹੜੇ ਹੈਗੇ ਪੈਸੇ ਆ ਰਹੇ ਆ?
ਹਾਂਜੀ ਹਾਂਜੀ, ਆਪਾਂ ਨੂੰ ਪੈਸੇ ਆ ਰਹੇ ਆ। ਆਪਾਂ ਭਾਵੇਂ ਇੱਥੇ ਰਹੀਏ, ਭਾਵੇਂ ਉੱਥੇ ਰਹੀਏ, ਆਪਾਂ ਨੂੰ ਪੈਸੇ ਆ ਰਹੇ ਆ ਮੰਥ।
ਤੇ ਹੁਣ ਕੈਨੇਡਾ ਵੀ ਗੇੜਾ ਮਾਰ ਕੇ ਆਊ ਤੇ ਬਾਅਦ ਵਿੱਚ ਪੱਕੇ ਪੈਰੀ ਕਹਿੰਦਾ ਪੰਜਾਬ ਹੀ ਮੁੜਾਂਗੇ।
ਹਾਂਜੀ ਹਾਂਜੀ, ਪੱਕੇ ਪੈਰੀ ਫਿਰ ਵਾਪਸ ਆਉਣਾ ਹੈ।